ਸੀ। ਜੇ ਸਰਕਾਰਾਂ ਦਾ ਇਹੀ ਹਾਲ ਰਿਹਾ, ਜਾਣ ਨਹੀਂ ਮਿਲ ਰਿਹਾ, ਤੇ ਜਿਹੜੀਆਂ ਮਾਵਾਂ ਭੈਣਾਂ ਆਪਦੇ ਪੁੱਤ ਫੌਜ ਤੋਂ ਭੇਜਣ ਤੋਂ ਡਰਨਗੀਆਂ।
ਇੱਕੋ ਪੈਨਸ਼ਨ ਦਿੱਤੀ ਜਾਵੇ, ਇੱਕ ਰੈਂਕ ਦੇ ਹਿਸਾਬ ਨਾਲ ਹਰੇਕ ਨੂੰ ਇੱਕੋ ਜਿਹੀ ਪੈਨਸ਼ਨ ਹੋਵੇ। ਦਾ ਜਾਂ 3 ਸਾਲ ਭਰਤੀ ਹੋਇਆ ਮਰਿਆ, ਉਹ ਜਿਹੜੀ ਰਾਸ਼ੀ ਹੈ ਬਰਾਬਰ ਦੀ ਦਿੱਤੀ ਤੈਅ ਕੀਤੀ ਸੀਗੀ। ਇਹ ਅਗਨੀਵੀਰ ਇਹਨਾਂ ਨੇ ਸਿਸਟਮ ਦਾ ਬਣਾਇਆ, ਪਰ ਉਹਨੂੰ ਜਿਹੜਾ ਜੇ ਦੋ
ਪੂਰੇ ਭਾਰਤ ਦਾ ਤੇ ਪੰਜਾਬ ਦਾ ਤੇ ਫਰੀਦਕੋਟ ਜ਼ਿਲ੍ਹੇ ਦਾ ਪ੍ਰਾਪਤ ਕੀਤੀ ਸ਼੍ਰੀਨਗਰ ਵਿਖੇ। ਪਰ ਸ਼ਰਮ ਦੀ ਗੱਲ ਇਹ ਆ ਕਿ ਪੰਜਾਬ ਸਰਕਾਰ ਵੱਲੋਂ ਵੀ ਤੇ ਸੈਂਟਰ ਸਰਕਾਰ ਵੱਲੋਂ। ਸੋ ਕਿੱਡੀ ਸ਼ਰਮਨਾਕ ਗੱਲ ਆ। ਪੰਜਾਬ ਸਰਕਾਰ ਆ ਜਿਹੜੀ, ਉਹ ਦਾਰੂ ਵਾਲਿਆਂ ਨੂੰ ਤਾਂ ਪੈਸੇ ਦੇਈ ਜਾਂਦੀ ਆ, ਪਰ ਇੱਥੇ ਨੌਜਵਾਨ ਪੁੱਤ ਸ਼ਹੀਦ ਹੋ ਗਿਆ ਕਿਸੇ ਦਾ, ਉਹਦੀ ਕਿਸੇ ਨੇ ਸਾਰ ਨਹੀਂ ਲਈ, ਉਹਦੇ ਮਾਂ ਪਿਓ ਦੀ ਕਿਸੇ ਨੇ ਸਾਰ ਨਹੀਂ ਲਈ, ਉਹਨਾਂ ਦੇ ਦੂਜੇ ਹੋਰ ਬੱਚਿਆਂ ਦੀ ਕਿਸੇ ਨੇ ਸਾਰ ਨਹੀਂ ਲਈ।
ਨਵੀਂ ਗੁਹਾਰ ਮੰਤਰੀ ਤੋਂ ਸੰਤਰੀ ਤੱਕ ਲੈ ਕੇ ਉੱਠ ਰਹੇ ਸੀਗੇ। ਪਰ ਅੱਜ ਬਹੁਤ ਹੀ ਜ਼ਿਆਦਾ ਦੁੱਖ ਲੱਗ ਰਿਹਾ ਕਿ ਜਿਹੜਾ ਸੰਘਰਸ਼ ਸਾਡੇ ਦਾਦਿਆਂ ਤੋਂ ਸ਼ੁਰੂ ਹੋਇਆ ਸੀ, ਅੱਜ ਉਹ ਮੇਰੇ ਭਰਾਵਾਂ ਦੀ ਉਮਰ ਦਿਆਂ ਨਾਲ ਵੀ ਹੋਣ ਲੱਗ ਗਿਆ। ਇਹਦੇ ਚੋਂ ਤੁਸੀਂ ਦੇਖ ਸਕਦੇ ਹੋ ਕਿ 2004 ਦੇ ਵਿੱਚ ਪਾਕਿਸਤਾਨ ਦੇ 300 ਸਾਲਾ ਦਿਵਸ ਤੇ ਚੱਲ ਰਿਹਾ ਕਿ ਜਿਹੜੇ ਮੇਰੇ ਦਾਦਾ ਜੀ ਦਾ 1971 ਦੀ ਜੰਗ ਵਿੱਚ ਮਿਸਿੰਗ ਸਰਟੀਫਿਕੇਟ ਦਿੱਤਾ ਗਿਆ ਸੀ, ਉਹ ਅੱਜ ਵੀ ਪਾਕਿਸਤਾਨ ਦੀ ਜੇਲ੍ਹ ਵਿੱਚ ਜਿੰਦਾ ਨੇ। ਤਾਂ ਉਸ ਸਮੇਂ ਤੋਂ ਸਾਡੇ ਘਰ ਦਾ ਇੱਕ ਰੂਟੀਨ ਬਣ ਚੁੱਕਿਆ ਸੀ ਕਿ ਹਰੇਕ ਮੰਤਰੀ ਤੱਕ ਗੁਹਾਰ ਲਗਾਉਣਾ ਕਿ ਜੇ ਉਹ ਦੇਸ਼ ਦੀ ਖਾਤਰ ਆਪਦੀ ਸਾਰੀ ਉਮਰ ਆ ਕੁਰਬਾਨ ਕਰਕੇ ਬੈਠੇ ਗਏ ਆ, ਤਾਂ ਉਹਨਾਂ ਦੇ ਪਰਿਵਾਰਾਂ ਦੀ ਸਾਰ ਲਿੱਤੀ ਲੈਣੀ ਚਾਹੀਦੀ ਆ। ਪਰ ਉਹ ਜਿਹੜਾ ਸੰਘਰਸ਼ ਆ ਖਤਮ ਹੋਣ ਦੀ ਬਜਾਏ ਸਾਡੀ ਜਿਹੜੀ ਜਨਰੇਸ਼ਨ ਤੇ ਸ਼ੁਰੂ ਹੋ ਗਿਆ। ਠੀਕ ਹੈ, ਜਿਹੜੀਆਂ ਮੇਰੇ ਭਰਾ ਕੁਰਬਾਨੀਆਂ ਦੇ ਰਹੇ ਆ, ਇਸ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇਹਨਾਂ ਅੰਦਰੋਂ ਇਨਸਾਨੀਅਤ ਵੀ ਖਤਮ ਹੋ ਚੁੱਕੀ ਆ। ਇੱਕ ਜਿਹੜਾ ਸਾਨੂੰ ਆਸਰਾ ਸੀ ਨਾ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਜਿਹੜੀਆਂ ਸਾਨੂੰ ਮਾਵਾਂ ਨੂੰ, ਭੈਣਾਂ ਨੂੰ ਮੋਢੇ ਤੇ ਹੱਥ ਹੈ, ਕਿਉਂਕਿ ਇਹ ਜਿਹੜਾ ਦਰਦ ਅੱਜ ਮਹਿਸੂਸ ਕਰ ਰਹੇ ਨੇ, ਅਸੀਂ ਬਹੁਤ ਸਾਲਾਂ ਤੋਂ ਉਹ ਦਰਦ ਨੂੰ ਝੇਲ ਰਹੇ ਆ। ਤੇ ਅਸੀਂ ਇਹ ਕਹਿ ਸਕਦੇ ਆ ਕਿ ਜਿਹੜੀ ਫੌਜ ਦੀ ਨੌਕਰੀ ਨੂੰ ਬਹੁਤ ਹੀ ਇੱਕ ਰਿਸਪੈਕਟ ਦੇ, ਇੱਕ ਕੁਰਬਾਨੀ ਦੇ ਦਾਇਰੇ ਨਾਲ ਵੇਖਿਆ ਜਾਂਦਾ ਸੀ, ਜੇ ਸਰਕਾਰਾਂ ਦਾ ਇਹੀ ਹਾਲ ਰਿਹਾ, ਜਾਨ ਗਵਾ ਕੇ ਵੀ ਸਾਡੇ ਜਿਹੜੇ ਆ ਘਰ ਦੇ ਜੀਆਂ ਨੂੰ ਸ਼ਹੀਦੀ ਦਾ ਦਰਜਾ ਨਹੀਂ ਮਿਲ ਰਿਹਾ, ਤੇ ਜਿਹੜੀਆਂ ਮਾਵਾਂ ਭੈਣਾਂ ਆਪਦੇ ਪੁੱਤ ਫੌਜ ਤੋਂ ਭੇਜਣ ਤੋਂ
ਫੌਜ ਪਹਿਲਾਂ ਭਰਤੀ ਕਰਦੇ ਕਿ ਲੋਕਾਂ ਨੂੰ ਵੀ ਜਿਹੜੇ ਆ ਵੀ ਉਹਨਾਂ ਨੂੰ ਦੁਬਾਰਾ ਉਹ ਨੌਕਰੀ ਦਿੰਦੇ ਆ, ਜਾਂ ਪੁਲਿਸ 'ਚ ਦੇ ਦੇਣ ਜਾਂ ਉਹਨੂੰ ਸਿਵਲ ਲਾਈਫ 'ਚ ਕਿਤੇ ਨਾ ਕਿਤੇ ਨੌਕਰੀ ਦਿੰਦੇ ਆ ਕਿ ਉਹ ਗਲਤ ਕੰਮਾਂ ਨਹੀਂ ਨਾ ਜਾਣ। ਜਿਵੇਂ ਕਿ ਹੁਣ ਆਪਣੇ ਲੋਕੀ ਪੈਸੇ ਖਾ ਖਾ ਕੇ ਤੇ ਉਹ ਹੁਣ ਡਿਸਮਿਸ ਹੋਈ ਜਾਂਦੇ ਆ। ਯਾਨੀ ਕਿ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਉਹ 4 ਸਾਲ ਫੌਜ 'ਚ ਲਵਾਉਂਦੇ ਸੀ। ਫਿਰ ਉਹਨਾਂ ਨੇ ਫੌਜ ਨੇ ਇੱਕ ਸਿਸਟਮ ਚਲਾਇਆ ਸੀ, ਇੱਕ ਰੈਂਕ ਇੱਕ ਪੈਨਸ਼ਨ। ਉਹਨਾਂ ਟਾਈਮਾਂ ਤੇ ਇਹਨਾਂ ਨੇ ਇੱਕ ਰੈਂਕ ਇੱਕ ਪੈਨਸ਼ਨ ਇਉਂ ਰੱਖੀ ਵੀ ਕਿਸੇ ਨੇ ਵਿਤਕਰਾ ਹੋਵੇ, ਜਿਹੜਾ ਵੀ ਹੈਗਾ ਉਹਨੂੰ ਇੱਕੋ ਪੈਨਸ਼ਨ ਦਿੱਤੀ ਜਾਵੇ, ਇੱਕ ਰੈਂਕ ਦੇ ਹਿਸਾਬ ਨਾਲ ਹਰੇਕ ਨੂੰ ਇੱਕੋ ਜਿਹੀ ਪੈਨਸ਼ਨ ਹੋਵੇ। ਇਹਨਾਂ ਨੇ ਹੁਣ ਜਦੋਂ ਚਾਹੇ ਉਹ 2 ਸਾਲ ਦਾ ਜਾਂ 3 ਸਾਲ ਭਰਤੀ ਹੋਇਆ ਮਰਿਆ, ਉਹ ਜਿਹੜੀ ਰਾਸ਼ੀ ਹੈ ਬਰਾਬਰ ਦੀ ਦਿੱਤੀ ਤੈਅ ਕੀਤੀ ਸੀਗੀ। ਇਹ ਅਗਨੀਵੀਰ ਇਹਨਾਂ ਨੇ ਸਿਸਟਮ ਦਾ ਬਣਾਇਆ, ਪਰ ਉਹਨੂੰ ਜਿਹੜਾ ਜੇ 2 ਕਰੋੜ ਇਹਨੇ ਉਸ ਟਾਈਮ ਭਗਵੰਤ ਮਾਨ ਗੌਰਮੈਂਟ ਨੇ, ਜੋ ਦਿੱਲੀ ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਇਹ ਆਖਿਆ ਜੀ ਵੀ ਅਸੀਂ 2 ਕਰੋੜ ਦਿਆ ਕਰਾਂਗੇ, ਤੇ ਇਹਨੂੰ ਕਰੋੜ ਤਾਂ ਦੇਣ ਨਾ। ਬਾਕੀ ਇਹਦੇ ਨਾਂ ਤੇ ਕੋਈ ਕੋਈ ਨਾ ਕੋਈ ਤਾਂ ਕੋਈ ਬੱਸ ਅੱਡਾ, ਕੋਈ ਇਹਨਾਂ ਦੇ ਸਟੈਂਡ, ਕੋਈ ਇਹਦਾ ਬੁੱਤ, ਕੋਈ ਨਾ ਕੋਈ ਚੀਜ਼ ਤਾਂ ਬਣਨੀ ਚਾਹੀਦੀ ਹੈ। ਤੇ ਇੱਕ ਇਹਨਾਂ ਨੇ ਅਵਾਰਡ ਅਨਾਊਂਸਮੈਂਟ ਕੀਤਾ, ਚੰਗੀ ਗੱਲ ਆ, ਚਲੋ ਥੋੜਾ ਦੇਰ ਬਾਅਦ ਕੀਤਾ, ਚੰਗਾ ਕੀਤਾ। ਪਰ ਮੈਂ ਇਹ ਹੈ ਨਾ ਵੀ ਜਿਹੜੇ ਬੱਚੇ ਆਪਣੇ ਹੁਣ ਭਰਤੀ ਹੋਏ ਆ ਗਾਂਹ ਵਾਸਤੇ, ਜਿਹੜੇ 5 ਸਾਲ ਵਾਸਤੇ ਰੱਖੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਨਾ ਕਿ 4 ਸਾਲ ਬਾਅਦ ਆ ਕੇ ਕੀ ਕਰਨਗੇ ਉਹ, ਜਾਂ 5 ਸਾਲ ਬਾਅਦ ਆ ਕੇ ਕੀ ਕਰਨਗੇ।
ਕੀ ਤੁਸੀਂ ਕਹਿਣਾ ਚਾਹੁੰਦੇ ਆ ਕਿ ਜੇ ਰੈਗੂਲਰ ਭਰਤੀ ਹੁੰਦੀ ਹੈ ਤਾਂ ਬੱਚਿਆਂ ਨੂੰ ਇਸ ਨੌਕਰੀ ਤੇ ਭੇਜਿਆ ਜਾਵੇ, ਜੇ ਨਾ ਰੈਗੂਲਰ ਹੋਵੇ ਤਾਂ ਫਿਰ ਉਹਦੇ ਬਾਰੇ ਕੀ ਕਹਿਣਾ?
ਉਹਦੇ ਪਰ ਫਿਰ ਨਾ ਜਾਣ ਜੀ, ਜਾਂ ਉਹਨਾਂ ਨੂੰ ਫਿਰ ਆਉਂਦਿਆਂ ਨੂੰ ਨੌਕਰੀ ਦੇਣ, ਜਾਂ ਫਿਰ ਬੱਚਿਆਂ ਦਾ ਆਪਦੀ ਲਾਈਫ ਖਰਾਬ ਕਰਨਾ ਹੀ, 4-5 ਸਾਲ ਜਾ ਕੇ ਉੱਥੇ ਲਾਈਫ ਖਰਾਬ ਕਰਕੇ ਆਉਣ ਦਾ ਕੀ ਫਾਇਦਾ ਹੈ? ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਕਾਸ਼ਦੀਪ ਸਿੰਘ ਜੋ ਛੋਟਾ ਵੀਰ ਸੀਗਾ ਪੂਰੇ ਭਾਰਤ ਦਾ ਤੇ ਪੰਜਾਬ ਦਾ ਤੇ ਫਰੀਦਕੋਟ ਜ਼ਿਲ੍ਹੇ ਦਾ, ਉਸ ਨੇ ਸ਼ਹੀਦੀ ਪ੍ਰਾਪਤ ਕੀਤੀ ਸ਼੍ਰੀਨਗਰ ਵਿਖੇ। ਪਰ ਸ਼ਰਮ ਦੀ ਗੱਲ ਇਹ ਆ ਕਿ ਪੰਜਾਬ ਸਰਕਾਰ ਵੱਲੋਂ ਵੀ ਤੇ ਸੈਂਟਰ ਸਰਕਾਰ ਵੱਲੋਂ ਵੀ ਉਹਨੂੰ ਸ਼ਹੀਦ ਦਾ ਦਰਜਾ ਹੀ ਨਹੀਂ ਦਿੱਤਾ ਗਿਆ। ਉਸ ਤੋਂ ਵੱਡੀ ਸ਼ਰਮ ਦੀ ਗੱਲ ਇਹ ਆ ਕਿ ਜ਼ਿਲ੍ਹੇ ਦੇ ਡੀਸੀ ਤੇ ਐਸਐਸਪੀ ਉੱਥੇ ਪਹੁੰਚੇ ਨਹੀਂ ਸੰਸਕਾਰ ਵੇਲੇ। ਉਸ ਤੋਂ ਵੱਡੀ ਸ਼ਰਮ ਦੀ ਗੱਲ ਇਹ ਹੈ ਕਿ ਪਰਿਵਾਰ ਨੂੰ ਸ਼ਹੀਦ ਹੋਣ ਤੋਂ ਬਾਅਦ, ਬੱਚਾ ਸ਼ਹੀਦ ਹੋਣ ਤੋਂ ਬਾਅਦ ਪਰਿਵਾਰ ਨੂੰ ਇਹ ਕਹਿਣਾ ਪੈ ਰਿਹਾ ਕਿ ਅਸੀਂ ਉਹਦਾ ਕੋਈ ਕਿਰਿਆ ਕਰਮ ਆ ਜਿਹੜਾ ਉਹ ਨਹੀਂ ਕਰਾਂਗੇ ਜਿੰਨਾ ਚਿਰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ। ਸੋ ਕਿੱਡੀ ਸ਼ਰਮਨਾਕ ਗੱਲ ਆ। ਪੰਜਾਬ ਸਰਕਾਰ ਆ ਜਿਹੜੀ ਉਹ ਦਾਰੂ ਵਾਲਿਆਂ ਨੂੰ ਤਾਂ ਪੈਸੇ ਦੇਈ ਜਾਂਦੀ ਆ, ਪਰ ਇੱਥੇ ਨੌਜਵਾਨ ਪੁੱਤ ਸ਼ਹੀਦ ਹੋ ਗਿਆ ਕਿਸੇ ਦਾ, ਉਹਦੀ ਕਿਸੇ ਨੇ ਸਾਰ ਨਹੀਂ ਲਈ, ਉਹਦੇ ਮਾਂ ਪਿਓ ਦੀ ਕਿਸੇ ਨੇ ਸਾਰ ਨਹੀਂ ਲਈ, ਉਹਨਾਂ ਦੇ ਦੂਜੇ ਹੋਰ ਬੱਚਿਆਂ ਦੀ ਕਿਸੇ ਨੇ ਸਾਰ ਨਹੀਂ ਲਈ। ਹਾਲਾਂਕਿ ਅਗਨੀਵੀਰ ਉਹ ਕਹਿੰਦੇ ਆ ਕਿ ਅਸੀਂ 5 ਸਾਲ ਵਾਸਤੇ ਅਗਨੀਵੀਰ ਜਿਹੜੇ ਆ ਉਹ ਭਰਤੀ ਕਰਦੇ ਆ, ਤੇ ਦੇਖੋ ਬੇਰੋਜ਼ਗਾਰੀ ਦਾ ਫਾਇਦਾ ਉਠਾ ਰਹੇ ਆ। 4 ਸਾਲ ਵਾਸਤੇ ਭਰਤੀ ਕਰਕੇ 6-7 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਸਿੱਧਾ ਬਾਰਡਰ ਤੇ ਭੇਜ ਦੇਣਾ, ਇਹ ਕਿੱਡੀ ਕੁ ਸਿਆਣਪ ਵਾਲੀ ਗੱਲ ਆ। ਉਹ ਵੀ 20-22 ਸਾਲ ਦੇ ਬੱਚੇ ਨੂੰ ਕੀ ਅੱਤਵਾਦ ਨਾਲ ਉਹ ਲੜੂਗਾ, ਕੀ ਉਹ ਦੂਜੇ ਦੇਸ਼ ਨਾਲ ਲੜੂਗਾ? ਸੋ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਉਹ ਸਰਕਾਰਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੇ ਸ਼ਰਾਬੀ ਮਰੇ ਆ, ਉਹਨਾਂ ਨੂੰ 5-5 ਲੱਖ ਰੁਪਏ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮਸਲਾ ਤਾਂ ਉਹੀ ਹੈ ਨਾ, ਸ਼ਰਾਬੀਆਂ ਨੂੰ ਆਪਾਂ ਖੁਦ, ਹੋ ਸਕਦਾ ਸ਼ਾਇਦ ਜਿਵੇਂ ਉਹ ਕਹਿੰਦੇ ਹੁੰਦੇ ਆ ਕਿ ਜਿਹੜੇ ਖੁਦ ਸ਼ਰਾਬੀ ਹੁੰਦੇ ਆ ਉਹ ਫਿਰ ਸ਼ਰਾਬੀਆਂ ਦੀ ਜਿਹੜੀ ਆ ਉਹ ਹਮਾਇਤ ਕਰ ਦਿੰਦੇ ਆ, ਪਰ ਸ਼ਾਇਦ ਉਹਨਾਂ ਨੂੰ ਇਹ ਕੱਲ ਉਹਨਾਂ ਦੀ ਵਾਈਫ ਨੇ ਆਉਣਾ ਸੀਗਾ ਫਰੀਦਕੋਟ, ਭਗਵੰਤ ਮਾਨ ਦੇ ਵਾਈਫ ਨੇ, ਤੇ ਉਹ ਪ੍ਰੋਗਰਾਮ ਇੱਥੇ ਨੱਚਣ ਗਾਉਣ ਦਾ ਰੱਖਿਆ ਸੀ ਇਹਨਾਂ ਨੇ, ਰੰਗਾ ਰੰਗ ਪ੍ਰੋਗਰਾਮ ਰੱਖਿਆ ਸੀ।
ਰੰਗਾ ਰੰਗ ਪ੍ਰੋਗਰਾਮ ਰੱਖਿਆ ਗਿਆ,
ਪਰ ਦੇਖੋ ਲੋਕਾਂ ਨੇ ਉਹਦਾ ਵਿਰੋਧ ਕੀਤਾ, ਸਾਰਿਆਂ ਨੇ ਵਿਰੋਧ ਕੀਤਾ ਤੇ ਉਹ ਜਿਹੜਾ ਕੈਂਸਲ ਹੋਇਆ, ਉੱਥੇ ਉਹ ਆਏ ਨਹੀਂਗੇ।
ਉਹ ਵਿਰੋਧ ਕੈਂਸਲ ਹੋ ਗਿਆ।
ਤੇ ਹਾਲਾਂਕਿ ਉਸ ਤੋਂ ਬਾਅਦ ਵਾਈਸ ਚਾਂਸਲਰ ਨੇ ਅਨਾਉਂਸਮੈਂਟ ਵੀ ਕੀਤੀ ਅਕਾਸ਼ਦੀਪ ਦੇ ਹੱਕ ਦੇ ਵਿੱਚ। ਚੰਗੀ ਗੱਲ ਆ, ਕਰਨੀ ਚਾਹੀਦੀ ਹੈ ਅਨਾਉਂਸਮੈਂਟ, ਪਰ ਜੇ ਇਹੀ ਕਿਤੇ ਅਨਾਉਂਸਮੈਂਟ ਪਹਿਲਾਂ ਹੋਵੇ, ਤਾਂ ਚੰਗੀ ਗੱਲ ਨਹੀਂ। ਸੋ ਪੰਜਾਬ ਸਰਕਾਰ ਵੱਲੋਂ ਸਰਕਾਰੀ ਨੌਕਰੀ ਤੇ ਜਿਹੜਾ ਕਰੋੜ ਰੁਪਏ ਦੀ ਰਾਸ਼ੀ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ, ਉਹ ਵੀ ਜ਼ਰੂਰ ਦੇਣੀ ਚਾਹੀਦੀ ਆ। ਭਗਵੰਤ ਮਾਨ ਵੱਲੋਂ ਇੱਕ ਵੈਸੇ ਹਮਦਰਦੀ ਤੌਰ ਤੇ ਪੋਸਟ ਨਹੀਂ ਪਾਈ ਗਈ ਕਿ ਯਾਰ ਵੀ ਸਾਡਾ ਜਿਹੜਾ ਬੱਚਾ ਪੰਜਾਬ ਦਾ ਉਹ ਸ਼ਹੀਦ ਹੋਇਆ ਅਗਨੀਵੀਰ, ਅਸੀਂ ਉਹਦੇ ਨਾਲ ਆ। ਕੁਲਤਾਰ ਸੰਧਵਾਂ ਉੱਥੇ ਆਏ ਆ, ਉਹ ਵੈਸੇ ਇੱਕ ਏਰੀਆ ਤੌਰ ਤੇ ਆ ਗਏ, ਅਨਾਉਂਸਮੈਂਟ ਉਹਨਾਂ ਨੇ ਕੋਈ ਕੀਤੀ ਨਹੀਂ। ਕੁਲਤਾਰ ਸੰਧਵਾਂ ਜਿਹੜੇ ਹੈਗੇ ਆ ਉਹ ਵੀ ਕਹਿ ਸਕਦੇ ਸੀ ਉੱਥੇ, ਸਪੀਕਰ ਆ, ਬਹੁਤ ਵੱਡੀ ਗੱਲ ਆ, ਪਰ ਪਤਾ ਨਹੀਂ ਕਿਉਂ ਇਹਨਾਂ ਨੇ ਇੱਕ ਖੇਡ ਬਣਾ ਰੱਖੀ ਹੈ ਅਗਨੀਵੀਰ ਕਿ ਹਾਂ ਜੀ ਨੌਜਵਾਨਾਂ ਨੂੰ ਬਸ ਬੇਰੁਜ਼ਗਾਰੀ ਦੇ ਨਾਮ ਤੇ ਨੌਜਵਾਨਾਂ ਨੂੰ ਭਰਤੀ ਕਰੋ ਤੇ ਬਾਰਡਰਾਂ ਦੇ ਉੱਤੇ ਭੇਜ ਦਿਓ। ਪੰਜਾਬ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਹੀ ਅਪੀਲ ਆ ਕਿ ਜਾਂ ਤਾਂ ਇਹ ਅਗਨੀਵੀਰ ਆ ਜਿਹੜੇ ਆ ਉਹ ਪੱਕੇ ਕਰਨ, ਪੱਕੇ ਕਰਕੇ ਜਿੱਥੇ ਮਰਜ਼ੀ ਭੇਜਣ, ਜਾਂ ਫਿਰ ਇਹ ਫੌਜ ਦਾ ਮਜ਼ਾਕ ਨਾ ਉਡਾਉਣ, ਮਜ਼ਾਕ ਨਾ ਉਡਾਉਣ ਤੇ ਇਹ ਜਿੰਨੇ ਵੀ ਸਟੇਟਾਂ ਦੇ, ਹੋਰ ਸਟੇਟਾਂ ਦੇ ਅਗਨੀਵੀਰ ਭਰਤੀ ਹੋਏ ਵੇ ਆ, ਉਹ ਕਿਰਪਾ ਕਰਕੇ ਉਹਨਾਂ ਦੇ ਮਾਂ ਪਿਓ ਨੂੰ ਬੇਨਤੀ ਆ, ਉਹਨਾਂ ਨੂੰ ਬੇਨਤੀ ਆ ਕਿ ਆਪਦੇ ਬੱਚਿਆਂ ਨੂੰ ਵਾਪਸ ਮੰਗਾ ਲਓ। ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੱਚਾ 5 ਸਾਲ ਜਿਹੜਾ ਉਹ ਪੂਰਾ ਕਰਦਾ ਹੋਊਗਾ।
ਪਰਿਵਾਰ ਵੱਲੋਂ ਦੂਜੇ ਬੱਚੇ ਨੂੰ ਵੀ ਭੇਜਣ ਦੀ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਸੀ ਔਰ ਉਹਦੇ ਕਾਗਜ਼ ਪੱਤਰ ਵੀ ਤਿਆਰ ਹੋ ਗਏ ਸੀ, ਪਰ ਹੁਣ ਉਹ ਕਹਿੰਦੇ ਕਿ ਸਾਡਾ ਮਨ ਨਹੀਂ ਕਰਦਾ ਭੇਜਣ ਨੂੰ।
ਦੇਖੋ, ਕਿਉਂ ਭੇਜੂਗਾ ਕੋਈ? ਕਿਉਂ, ਤੁਸੀਂ ਦੱਸੋ ਵੀ ਕਿਉਂ ਭੇਜੂਗਾ? ਦੇਖੋ ਕਿੱਡੀ ਮਾੜੀ ਗੱਲ ਆ ਵੀ ਸ਼ਹੀਦ ਦਾ ਦਰਜਾ ਹੀ ਨਹੀਂ ਦਿੰਦੇ ਉਹ। 5 ਸਾਲ ਮੈਨੂੰ ਲੱਗਦਾ ਕੋਈ ਪੂਰੇ ਕਰਦਾ ਨਹੀਂ ਹੋਣਾ, ਬਾਰਡਰ ਤੇ ਸਿੱਧਾ ਗੋਲੀ ਖਾਣ ਲਈ ਭੇਜੀ ਜਾਂਦੇ ਆ। ਮਤਲਬ ਕਿਉਂ? ਮੈਂ ਤਾਂ ਕਹਿੰਦਾ ਪੰਜਾਬ ਤੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਭੇਜਣਾ ਹੀ ਨਹੀਂ ਚਾਹੀਦਾ। ਹਾਂ, ਜੇ ਪੱਕੇ ਤੌਰ ਤੇ ਕੋਈ ਹੈ ਇਹਨਾਂ ਦਾ ਸਿਸਟਮ ਤਾਂ ਜ਼ਰੂਰ ਭੇਜੋ। ਮੈਂ ਤਾਂ ਕਹਿੰਦਾ ਵੀ ਬੱਚਿਆਂ ਨੂੰ ਆਪਦੇ ਕੋਲੇ ਰੱਖੋ, ਬਚਾ ਕੇ ਰੱਖੋ।
ਪੰਜਾਬ ਦੇ ਵਿੱਚ ਜਿਹੜੀ ਜਵਾਨੀ ਹੈ ਉਹ ਨਸ਼ੇ ਦੇ ਵਿੱਚ ਖਤਮ ਹੁੰਦੀ ਜਾਂਦੀ ਹੈ। ਇਸ ਕਰਕੇ ਮਾਂ-ਬਾਪ ਜਿਹੜੇ ਆ ਕਿਸੇ ਨਾ ਕਿਸੇ ਨੌਕਰੀ ਦੇ ਤੌਰ ਤੇ ਬੱਚੇ ਨੂੰ ਬਾਰਡਰ ਤੇ ਭੇਜਦੇ ਆ, ਪਰ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਸਹੂਲਤ ਨਹੀਂ ਮਿਲਦੀ, ਜਿਸ ਕਾਰਨ ਉਹਨਾਂ ਦਾ ਮਨ ਖੱਟਾ ਹੁੰਦਾ। ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਪ੍ਰਾਈਵੇਟਿਜ਼ਮ ਜਿਹੜਾ ਸਿਸਟਮ ਹੋ ਰਿਹਾ ਸਾਰਾ, ਇਹ ਉਹਦੇ ਕਾਰਨਾਮੇ ਆ, ਵੱਡੇ ਘਰਾਣਿਆਂ ਦੇ ਕਾਰਨਾਮੇ ਆ ਜਿਹੜੇ ਪ੍ਰਾਈਵੇਟਿਜ਼ਮ ਕਰਨਾ ਚਾਹੁੰਦੇ ਆ, ਜਿਹੜਾ ਇਹ ਕਰਨਾ ਚਾਹੁੰਦੇ ਆ ਕਿ ਜਿਹੜਾ ਇਹ ਸਾਰਾ ਸਿਸਟਮ ਆ ਜਿਹੜਾ ਉਹਨਾਂ ਦੇ ਹੱਥ ਵਿੱਚ ਆ ਜੇ ਵੱਡੇ ਘਰਾਣਿਆਂ ਦੇ। ਸੋ ਜੇ ਫੌਜ ਵੀ ਪ੍ਰਾਈਵੇਟਿਜ਼ਮ 'ਚ ਹੋ ਗਈ, ਪੁਲਿਸ ਵੀ ਪ੍ਰਾਈਵੇਟਿਜ਼ਮ 'ਚ ਕਰੀ ਜਾਂਦੇ ਆ ਹੌਲੀ ਹੌਲੀ। ਇਹ ਜੇ ਇਹੋ ਜਿਹਾ ਸਾਰਾ ਕੁਝ ਪ੍ਰਾਈਵੇਟਿਜ਼ਮ ਕਰ ਦੇਣਗੇ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਇਸ ਦੇਸ਼ ਵਾਸਤੇ ਕੋਈ ਵੀ ਨੌਜਵਾਨ ਜਿਹੜਾ ਉਹ ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਲੜੂਗਾ।
ਡੀਸੀ ਸਾਹਿਬ,
ਜੇ ਸਰਕਾਰ ਵੱਲੋਂ ਕੋਈ ਆਪਣਾ ਨਾ ਦਿੱਤੀ ਗਈ, ਆਪਣਾ ਉਹਨਾਂ ਨੂੰ ਕੋਈ ਵਿੱਤੀ ਸਹਾਇਤਾ ਨਾ ਦਿੱਤੀ ਗਈ, ਤੇ ਉਸ ਤੋਂ ਬਾਅਦ ਸੰਘਰਸ਼ ਬਾਰੇ ਕੀ ਕਹਿਣਾ?
ਦੇਖੋ, ਸਾਰੀਆਂ ਜਥੇਬੰਦੀਆਂ ਮੀਟਿੰਗ ਕਰਾਂਗੇ। ਮੀਟਿੰਗ ਕਰਨ ਤੋਂ ਬਾਅਦ ਜੋ ਵੀ ਵੱਡਾ ਐਲਾਨ ਹੋਊਗਾ, ਪਰਿਵਾਰ ਦੇ ਨਾਲ ਜਿਹੜਾ ਸਲਾਹ ਕਰਕੇ ਅਸੀਂ ਉਹ ਵੱਡਾ ਐਲਾਨ ਕਰਾਂਗੇ।